ਉਹਦਾ ਮੂੰਹ ਹੀ ਘੁੱਟੀ ਜਾਂਦਾ, ਉਹਦਾ ਮੂੰਹ ਹੀ ਘੁੱਟੀ ਜਾਂਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਧਰ ਦੇਖੋ ਹਰਿੰਦਰ, ਹਰਿੰਦਰ ਨੂੰ ਤਾਂ ਖੇਡਣ ਨੂੰ ਖਿਡੌਣਾ ਤੇ ਆ ਗਿਆ। ਹਰਿੰਦਰ ਨੂੰ ਖੇਡਣ ਨੂੰ ਖਿਡੌਣਾ ਤੇ ਆ ਗਿਆ ਇਹ।
ਮੈਂ ਤਾਂ ਨਹੀਂ ਗਾ, ਮੈਂ ਤਾਂ ਨਹੀਂ।
ਕਹਿੰਦਾ ਮੈਂ ਤਾਂ ਨਹੀਂ, ਹੋਰ ਕੌਣ?
ਅਸੀਂ ਕਿਹਾ ਨਾ ਗਾਂ ਵੇਚਣੀ ਸੀਗੀ ਇਹ, ਕਹਿੰਦਾ ਨਹੀਂ ਫਿਰ ਮੈਂ ਖੇਡੂੰਗਾ ਕਿਹਦੇ ਨਾਲ, ਕਹਿੰਦਾ ਜੇ ਗਾਂ ਵੇਚਤੀ ਤਾਂ। ਜਿੰਨਾ ਚਿਰ ਕਹਿੰਦਾ ਕੋਈ ਹੋਰ ਮੱਝ ਗਾਂ ਨਹੀਂ ਨਾ ਸੂੰਦੀ, ਓਨਾ ਚਿਰ ਨਹੀਂ ਇਹ ਮੈਂ ਵੇਚਣ ਦੇਣੀ ਗੀ। ਲਓ ਜੀ, ਇੱਧਰ ਗੋਹਾ ਸੱਟ ਲਈਏ ਤੇ ਫਿਰ ਬਣਾਉਂਦੇ ਆ ਸਬਜ਼ੀ। ਉੱਧਰ ਆਪਣੀ ਮੋਟਰ ਚੱਲ ਰਹੀ ਹੈ ਬਾਹਰ ਤੇ ਕਣਕ ਨੂੰ ਪਾਣੀ।
ਹਾਂ, ਹਜੇ ਨਹੀਂ ਦੁੱਧ ਮਿਲਣਾ। ਜੈਕੀ ਵੇ ਬੈਠਾ ਬਾਹਰ। ਉਹਨੂੰ ਮੌਜ ਬਣੀ ਹੈ, ਕਿਵੇਂ ਲੇਟੇ ਮਾਰੀ ਜਾਂਦਾ। ਲਓ ਵੀ ਆਪਣੀ ਅੱਜ ਆਪਾਂ ਬਣਾਈ ਕੱਦੂ ਦੀ ਸਬਜ਼ੀ। ਅੱਜ ਅਸੀਂ ਬਹੁਤ ਦਿਨਾਂ ਬਾਅਦ ਕੱਦੂ ਦੀ ਸਬਜ਼ੀ ਬਣਾਈ ਆ।
ਵਿੱਚ ਪਾਤਾ ਦੁੱਧ,
ਇੱਧਰ ਆਪਣੀ ਅੱਗ ਮੱਚੀ ਜਾਂਦੀ ਆ ਤੇ ਹੁਣ ਆਪਾਂ ਇੱਥੇ ਧਰਨੀ ਪਤੀਲੀ। ਅੱਜ ਆਪਾਂ ਬਣਾਵਾਂਗੇ ਖੀਰ। ਚੌਲ ਆਪਾਂ ਭਿਉਂ ਲਏ ਸੀ ਕਣੀਆਂ, ਤੇ ਅੱਜ ਆਪਾਂ ਖੀਰ ਬਣਾਵਾਂਗੇ। ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀ ਵੀ ਆਪਣੀ ਗਾਂ ਸੂਈ ਆ, ਤੇ ਅੱਜ ਆਪਾਂ ਗਾਂ ਦੇ ਦੁੱਧ 'ਚ ਖੀਰ ਬਣਾਉਣ ਲੱਗੇ ਹਾਂ, ਲੂਹੇ ਦੁੱਧ 'ਚ। ਸੋ ਅੱਜ ਚੁੱਲ੍ਹੇ ਤੇ ਖੀਰ ਬਣੂਗੀ ਤੇ ਅੱਜ ਆਪਾਂ ਰੋਟੀਆਂ ਅੰਦਰ ਪਕਾ ਲਾਂਗੇ। ਸੋ ਸਾਰੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਲੂਹੇ ਦੁੱਧ 'ਚ ਖੀਰ ਬਣਾਉਂਦਾ।
ਥੋੜਾ ਜਿਹਾ ਪਾਣੀ ਪਾਈਏ ਇਹਦੇ ਵਿੱਚ ਤਾਂ ਨਾ।
ਹਾਏ, ਥੱਲੇ ਲੱਗ ਜੂ ਨਹੀਂ ਤਾਂ।
ਹੂੰ
ਚੌਲ ਭਿਉਂਤਿਆਂ ਨੂੰ ਕਾਫੀ ਟਾਈਮ ਹੋ ਗਿਆ, ਕਣੀਆਂ ਸੀ ਆਪਾਂ ਭਿਉਂਤੀਆਂ ਸੀ, ਉਹਨਾਂ ਚੋਂ ਪਾਣੀ ਕੱਢ ਲੈਂਦੇ ਹਾਂ ਤੇ ਹੁਣ ਆਪਾਂ ਬਣਾਉਂਦੇ ਹਾਂ ਖੀਰ। ਥੋੜ੍ਹੀ ਜਿਹੀ ਸੁੱਕੀ ਸਬਜ਼ੀ ਆਪਾਂ ਇੱਧਰ ਕੱਢ ਲਈ ਸੀ, ਇੱਥੇ ਸੁਬਾਹ ਦੁੱਧ ਪਾ ਲਾਂਗੇ।
ਉਹ ਮੈਨੂੰ ਜ਼ਿਆਦੇ ਲੱਗੀ, ਮੈਂ ਕਿਹਾ ਨਾਲ ਖੀਰ ਵੀ ਬਣੂਗੀ, ਬਸ ਖੀਰ ਖਾਧੀ ਜਾਣੀ ਆ ਹੁਣ, ਚੱਲ ਸੁਬਾਹ ਦੁੱਧ ਪੈ ਜਾਊਗਾ ਵਿੱਚ ਭੋਰਾ।
ਲਓ ਵੀ ਚੌਲ ਪਾ ਦਿੰਦੇ ਹਾਂ, ਚੁੱਲ੍ਹੇ 'ਤੇ ਖੀਰ ਬਣੂਗੀ। ਚੁੱਲ੍ਹੇ ਦੀ ਖੀਰ ਦਾ ਸਵਾਦ ਵੱਖਰਾ ਹੀ ਹੁੰਦਾ। ਉੱਤੋਂ ਲੂਹੇ ਦੁੱਧ 'ਚ ਲੂਹੇ ਦੁੱਧ 'ਚ ਬੜੀ ਸੰਘਣੀ ਸੰਘਣੀ ਖੀਰ ਬਣਦੀ ਹੈ।
ਸੇਵੀਆਂ ਹੈ ਨਹੀਂ ਘਰ ਦੀਆਂ ਵੱਟੀਆਂ ਨਹੀਂ, ਬਹੁਤ ਸਵਾਦ ਲੱਗਦੀਆਂ ਲੂਹੇ ਦੁੱਧ ਦੇ ਵਿੱਚ ਤਾਂ ਘਰ ਦੀਆਂ ਸੇਵੀਆਂ।
ਹਾਂ, ਸੇਵੀਆਂ ਆਪਣੇ ਘੋੜੀ ਤਾਂ ਪਈ ਆ, ਪਰ ਟਾਈਮ ਨਹੀਂ ਸੀ ਹੈਗਾ ਵੱਟਣ ਦਾ। ਚਲੋ ਵੀ
ਜਿਹੜੀਆਂ ਘਰ ਦੀਆਂ ਵੱਟੀਆਂ ਸੇਵੀਆਂ ਨਾ, ਉਹ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਲੂਹੇ ਦੁੱਧ ਦੇ ਵਿੱਚ ਤਾਂ।
ਧਾਰਾਂ ਆਪਾਂ ਚੋ ਲਈਆਂ ਨੇ, ਟਾਈਮ ਹੋ ਗਿਆ ਪੌਣੇ ਛੇ ਦਾ।
ਬੜੀ ਛੇਤੀ ਇਸ ਟਾਈਮ ਤਾਂ ਬਸ ਹਨੇਰਾ ਜਿਹਾ ਹੋ ਜਾਂਦਾ।
ਚਲੋ ਵੀ ਆਪਾਂ ਦੂਜਾ ਵੀ ਦੁੱਧ ਬਾਅਦ ਆ ਜਿਹੜਾ ਉਹ ਸਾਰਾ ਸਾਂਭ ਲੈਂਦੇ ਆ। ਇੱਧਰ ਦੀਦੀ ਚੁੱਲ੍ਹੇ 'ਤੇ ਖੀਰ ਬਣਾ ਲੈਣਗੇ, ਮੈਂ ਅੰਦਰ ਰੋਟੀਆਂ ਪਕਾ ਲੈਣੀ, ਨਾਲੇ ਜਿਹੜੇ ਦੁੱਧ ਆ ਉਹਨਾਂ ਨੂੰ ਉਬਾਲਾ ਦਵਾ ਲੈਂਦੇ ਆ। ਉਹ ਪੈਰ ਧੋਏ ਆ ਦੋਵੇਂ ਜਣੇ।
ਤੁਹਾਡੇ ਨਾਲ।
ਮੈਂ ਤਾਂ ਹਜੇ ਰੋਟੀਆਂ ਪਕਾਉਣੀਆਂ।
ਕੁਝ ਨਹੀਂ ਹੁੰਦਾ।
ਫਿਰ ਉਹ ਮੰਮਾ ਖੀਰ ਬਣਾਈ ਜਾਂਦੇ ਬਾਹਰ, ਖੀਰ ਖਾ ਲਿਓ ਦੋਵੇਂ ਜਾਣੇ।
ਹੁਣੇ।
ਤੇ ਰੋਟੀ ਖਾ ਕੇ ਖਾ ਲਿਓ, ਰੋਟੀ ਪਕਾਉਣ ਲੱਗੀ ਆ।
ਕੁਝ ਨਹੀਂ ਹੁੰਦਾ ਮੰਮਾ ਨਾ।
ਤੇ ਗੰਦੇ ਪੈਰ ਆ ਮੰਜੇ ਤੇ ਲਾਈ ਜਾਨਾ।
ਨਹੀਂ, ਮੈਂ ਕੁਝ ਨਹੀਂ ਨਾ।
ਅੱਜ ਆਪਾਂ ਫੇਰ ਪਿੰਨੀਆਂ ਬਣਾਈਆਂ ਥੋੜ੍ਹੀਆਂ ਜਿਹੀਆਂ।
ਰੋਜ਼ ਹੀ ਨਹੀਂ।
ਹੋਰ ਬੱਚਿਆਂ ਨੂੰ ਮੌਜ ਬਣੀ ਜਾਂਦੀ ਰੋਜ਼ ਹੀ ਪਿੰਨੀਆਂ। ਹੁਣ ਜਿੰਨੇ ਦਿਨ ਗਾਂ ਦਾ ਬੌਲਾ ਚੱਲੂਗਾ ਦੁੱਧ ਦਾ, ਉਨੇ ਦਿਨ ਤਾਂ ਪਿੰਨੀਆਂ ਬਣਨਗੀਆਂ,
ਮੰਮਾ।
ਖੋਏ ਦੀਆਂ ਪਿੰਨੀਆਂ। ਤੇ ਇੱਧਰ ਆਪਾਂ ਦੁੱਧ ਗਰਮ ਕਰ ਲੈਂਦੇ ਆ ਅੰਦਰ। ਬਾਹਰ ਦੀਦੀ ਉਹ ਕਰਦੇ ਸੀਗੇ। ਲਓ ਵੀ ਆਪਾਂ ਦੁੱਧ ਰੱਖ ਲਿਆ ਗਰਮ। ਇੱਧਰ ਆ ਜੀ, ਇਹ ਆਪਾਂ ਪੀਸਣ ਵਾਸਤੇ ਵੀ ਆਪਾਂ ਦਵਾਈ ਬਣਾਵਾਂਗੇ। ਆਟਾ ਗੁੰਨ ਲਿਆ। ਆ ਬੱਚਿਆਂ ਦੀਆਂ ਫੇਵਰੇਟ ਪਿੰਨੀਆਂ ਹੋ ਗਈਆਂ। ਚਲੋ ਵੀ ਹੁਣ ਆਪਾਂ ਦੁੱਧ ਨੂੰ ਉਬਾਲਾ ਦਵਾ ਲਈਏ, ਫਿਰ ਇੱਥੇ ਹੀ ਆਪਾਂ ਰੋਟੀਆਂ ਪਕਾ ਲਾਂਗੇ ਤੇ ਉਦੋਂ ਨੂੰ ਬਾਹਰ ਆਪਣੀ ਖੀਰ ਬਣ ਜੂਗੀ। ਜਾਓ ਭੱਜ ਕੇ ਪੈਰ ਧੋਏ ਆਓ ਦੋਵੇਂ ਜਾਣੇ। ਚਲੋ ਚਲੋ, ਮੰਮਾ ਉੱਧਰ ਹੀ ਆ। ਹੁਣ ਤਾਂ ਲਾ ਲਿਆ ਟੀਵੀ। ਚਲੋ ਵੀ ਲਓ ਵੀ ਇੱਧਰ ਆਪਾਂ ਦੁੱਧ ਗਰਮ ਕਰ ਲਿਆ, ਇਹਨੂੰ ਲਾ ਦਿੰਦੇ ਹਾਂ ਜਾਗ।
ਦਹੀਂ ਜਮਾਉਣ ਵਾਸਤੇ। ਹੁਣ ਨਾ ਸਰਦੀਆਂ 'ਚ ਕੋਈ ਇੰਨਾ ਦਹੀਂ ਖਾਂਦਾ ਨਹੀਂ, ਪਰ ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀ ਆ, ਕਿਉਂਕਿ ਕੱਲ੍ਹ ਨੂੰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਆ ਤੇ ਉਹਦੇ ਕਰਕੇ ਇਹਨਾਂ ਨੂੰ ਛੁੱਟੀ ਆ। ਸੋ ਕੱਲ੍ਹ ਨੂੰ ਆਪਾਂ ਕੋਈ ਨਾ ਕੋਈ ਪਰੌਂਠੇ ਬਣਾ ਲਾਂਗੇ ਫਿਰ। ਇਹਨੂੰ ਹੁਣ ਆਪਾਂ ਢੱਕ ਆਉਂਦੇ ਆ।
ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ ਮੂਲੀਆਂ ਵਾਲੇ ਬਣਾਵਾਂਗੇ।
ਨਹੀਂ,
ਨਾ ਨਾ, ਮੂਲੀਆਂ ਵਾਲੇ ਬਣਾਵਾਂਗੇ ਕੱਲ੍ਹ ਨੂੰ ਤਾਂ।
ਮੈਂ ਮੈਂ ਨਹੀਂ ਖਾਣੇ।
ਹਰਿੰਦਰ ਨੂੰ ਸਾਡੇ ਨੂੰ ਮੂਲੀ ਵਾਲੇ ਪਰੌਂਠੇ ਬਿਲਕੁਲ ਨਹੀਂ ਪਸੰਦ।
ਕੁਝ ਨਹੀਂ ਹੁੰਦਾ, ਮੈਂ ਇੱਕ ਦਿਨ ਕੋਲ- ਮੈਂ ਆਪਣਾ ਸਵੇਰ ਰੋਟੀ ਨਾ ਖਾਵਾਂ, ਮੈਂ ਬਸ ਖਾਣਾ।
ਲਓ ਜੀ, ਇਹਨੂੰ ਆਪਾਂ ਢੱਕ ਆਉਂਦੇ ਹਾਂ ਹੁਣ। ਹੁਣ ਤਾਂ ਦਹੀਂ ਵੀ ਸਟੋਰ 'ਚ ਰੱਖਣਾ ਪੈਂਦਾ ਵਲੇਟ ਕੇ। ਖੜ ਜਾ ਕੇ ਰਾਂ, ਅੱਜ ਤਾਂ ਸਾਰੇ ਲੜਦਾ ਹੀ ਰਹਿੰਦਾ
ਮੈਂ ਨਹੀਂ ਪਾਣੀ ਕੱਢ ਕੇ, ਮੈਂ ਲਿਆ ਕੇ ਦੇ ਪਾਣੀ ਕੱਢ ਕੇ ਬਾਈ।
ਰੋਸੂ ਜਿਹਾ। ਪਾਣੀ ਪਿੱਛੇ ਲੜਦੇ ਰਹਿੰਦੇ ਆ। ਰਿੱਝ ਗਈ,
ਰੱਜ ਤਾਂ ਛੇਤੀ ਜਾਂਦੀ ਹੈ, ਰਲਦੀ ਜੀ ਨਹੀਂ ਗੀ, ਚੌਲ ਰਲਦੇ ਨਹੀਂ ਗੇ ਵਿੱਚ।
ਲੂਹੇ ਦੁੱਧ ਦੀ ਖੀਰ ਬਣ ਗਈ। ਹਾਂ, ਇੱਕ ਬੰਦਾ ਉਹ ਵੀ ਇੰਤਜ਼ਾਰ ਕਰ ਰਿਹਾ ਖੀਰ ਬਣੂਗੀ ਤੇ ਖਾਵਾਂਗੇ। ਤੇ ਆ ਰੁੱਸ ਗਏ ਫਿਰ, ਪੈਰ ਧੋਣ ਨੂੰ ਉਹਨੇ ਪਾਣੀ ਪਾ ਲਿਆ, ਉਹ ਆਪਦੇ ਧੋ ਕੇ ਚਲਿਆ ਗਿਆ। ਇਹ ਆਂਦਾ ਹਾਂ ਹਾਂ ਤੂੰ ਮੇਰੇ ਵਾਸਤੇ ਪਾਣੀ ਨਹੀਂ ਪਾਇਆ। ਉੱਧਰ
ਇਹਨਾਂ ਨੂੰ ਮੈਂ ਕਦੋਂ ਦੀ ਆਵਾਜ਼ ਦੇ ਕੇ ਆਈ ਆ ਵੀ ਪੈਰ ਧੋ ਲਓ,
ਤੇ ਉੱਥੇ ਜਾ ਕੇ ਅੰਦਰ ਵੀ ਮੈਂ ਕਦੋਂ ਦਾ ਕਿਹਾ ਪੈਰ ਧੋ ਲਓ, ਆਂਦਾ ਜਦੋਂ ਤੁਸੀਂ ਜਾਓਗੇ। ਮੈਂ ਹੁਣ ਰੋਟੀਆਂ ਪਕਾ ਕੇ ਵਿਹਲੀ ਹੋਈ ਹਾਂ, ਹੁਣ ਮੈਂ ਨਾਲ ਲਈ, ਮੈਂ ਕਿਹਾ ਚੱਲ।
ਤੇ ਕਦੋਂ ਦੀ ਮੈਂ ਆਵਾਜ਼ ਦੇ ਕੇ ਆਈ ਇਹਨਾਂ ਨੂੰ ਦੋਨਾਂ ਨੂੰ, ਮੈਂ ਕਿਹਾ ਗੀਜ਼ਰ 'ਚ ਪਾਣੀ ਗਰਮ ਪਿਆ ਤੇ ਪੈਰ ਧੋ ਲਓ।
ਕਿੰਨੇ ਕੋਲੇ ਬਣੇ ਪਏ ਆ।
ਹੂੰ
ਅੱਜ ਤਾਂ ਸਾਰੀ ਦਿਹਾੜੀ ਚੁੱਲ੍ਹੇ 'ਚ ਮੈਨੂੰ ਲੱਗਦਾ ਅੱਗ ਹੋਈ ਹੋਣੀ ਆ ਨਾ। ਪਹਿਲਾਂ ਸੁਬਾਹ ਆਪਾਂ ਉਹ ਬਣਾਇਆ, ਹਾਂ
ਪਹਿਲਾਂ ਸੁਬਾਹ ਬਣਾਇਆ ਬੌਲਾ ਵਿੱਚ ਥੋੜਾ, ਫਿਰ ਬਾਅਦ ਚ ਲੇਟੀ ਧਰੀ ਆ ਗਾਂ ਵਾਸਤੇ, ਲੇਟੀ ਰਿੰਨੀ ਆ ਫਿਰ।
ਲੇਟੀ, ਹਾਂ ਗਾਂ ਵਾਸਤੇ। ਲਓ ਵੀ ਆਪਣੀ ਖੀਰ ਬਣ ਗਈ। ਕਿਹਨੇ ਕਿਹਨੇ ਖਾਣੀ ਲੋਹੇ ਦੁੱਧ ਦੀ ਖੀਰ? ਇਹ ਵੈਸੇ ਵੀ ਜ਼ਿਆਦਾਤਰ ਨਾ ਸਾਰਿਆਂ ਦੇ ਬਣਦੀ ਆ, ਕੋਈ ਭਾਵੇਂ ਨਾ ਬਣਾਉਂਦਾ ਹੋਵੇ।
ਹੂੰ
ਜਦੋਂ ਸੱਜਰ ਕੋਈ ਮੱਝ ਗਾਂ ਸੂੰਦੀ ਆ, ਉਹ ਹੁੰਦਾ ਨਾ ਵੀ ਪੰਜਵੇਂ ਦਿਨ ਸੱਤਵੇਂ ਦਿਨ ਡੰਗ ਦੇ ਹਿਸਾਬ ਨਾਲ, ਜਾਂ ਜਦੋਂ ਦੁੱਧ ਫਟਣੋਂ ਹਟ ਜਾਂਦਾ। ਪਹਿਲੇ ਦੋ ਤਿੰਨ ਡੰਗ, ਦੋ ਤਿੰਨ ਦਿਨ ਹੀ ਕਈ ਵਾਰ ਤਾਂ ਫਟਦਾ ਰਹਿੰਦਾ।
ਇਹਦਾ ਤਾਂ ਸੱਤ ਡੰਗ ਵਾਂਗੂ ਫਟ ਗਿਆ, ਛੇ ਸੱਤ ਡੰਗ ਆਪਾਂ ਬਣਾਇਆ ਬੌਲਾ ਤੇ ਉਹ ਜਦੋਂ ਧਰ ਦਈਦਾ ਸੀ ਤੇ ਫਟ ਜਾਂਦਾ ਸੀਗਾ।
ਹਾਂ, ਪਾਉਣੀ ਮੈਂ ਤੈਨੂੰ ਪਾਣੀ ਗਰਮ, ਫਿਰ ਧੋ ਲਈ ਪੈਰ।
ਛੇ ਸੱਤ ਡੰਗ ਹੀ ਫਟ ਗਿਆ ਇਹਦਾ ਦੁੱਧ ਤਾਂ।
ਚੁੱਲ੍ਹੇ 'ਚ ਅੱਗ ਵੇਖ ਕੇ ਪਤਾ ਲੱਗਦਾ ਸਿਆਲ ਆ ਕੇ ਹਨਾ।
ਹੂੰ ਹੁਣ ਤਾਂ ਠੰਡ ਹੋ ਗਈ ਹੈ ਪੂਰੀ।
ਲਓ ਵੀ ਉੱਧਰ ਆਪਾਂ ਰੋਟੀਆਂ ਰੂਟੀਆਂ ਪਕਾ ਕੇ ਕੰਮ ਨਿਬੇੜਿਆ ਤੇ ਇੱਧਰ ਖੀਰ ਵੀ ਬਣ ਗਈ ਆਪਣੀ। ਹੁਣ
ਸਲਾ ਕੇ ਨੂੰ ਲੈ ਜਾਂਦੇ ਅੰਦਰ ਤੇ।
ਠੰਡੀ ਕਰਕੇ ਬੱਚੇ ਨੂੰ ਪਹਿਲਾਂ ਨਾ ਤਾਂ ਖੀਰ ਹੀ ਦੇ ਦਿੰਨੇ ਆ, ਮਗਰੋਂ ਖਾਂਦੇ ਨਹੀਂ ਰੋਟੀਆਂ ਖਾ ਕੇ।
ਹੂੰ
ਜਿੰਨੀ ਜਿੰਨੀ ਖਾਣੀ ਖੀਰ ਖਾ ਲੈਣਗੇ, ਫਿਰ ਰੋਟੀ ਜੇ ਖਾਣੀ ਹੋਈ ਤਾਂ ਖਾ ਲੈਣਗੇ, ਕਿਉਂਕਿ ਕੱਦੂ ਦੀ ਸਬਜ਼ੀ ਬਣੀ, ਕੱਦੂ ਦੀ ਸਬਜ਼ੀ ਨਾਲ ਰੋਟੀ ਕਿਹੜਾ ਇਹਨਾਂ ਨੇ ਖਾਣੀ ਹੈ।
ਕਿਹੜੀ ਸਬਜ਼ੀ ਆ?
ਕੱਦੂ ਦੀ
ਮੈਂ
ਹਾਂ ਵੇਖ, ਮੈਂ ਨਹੀਂ ਖਾਣੀ। ਹਰਿੰਦਰ ਜੀ ਨੇ ਤਾਂ ਦੇ ਦਿੱਤਾ ਜਵਾਬ, ਮੈਂ ਨਹੀਂ ਖਾਣੀ।
ਹਰਮਨ ਵੀ ਖਾਊਗਾ ਤਾਂ ਚੂਰੀ ਕੁੱਟ ਕੇ ਖਾਊਗਾ ਬਸ। ਊਂ ਤਾਂ ਸਬਜ਼ੀ ਹਰਮਨ ਵੀ ਨਹੀਂ ਖਾਂਦਾ।
ਹਾਂ, ਊਂ ਤਾਂ ਸਬਜ਼ੀ ਖਾਣੀ ਨਹੀਂ।
ਕੱਦੂ ਦੀ ਸਬਜ਼ੀ 'ਚ ਕਹਿੰਦਾ ਮੈਨੂੰ ਚੂਰੀ ਕੁੱਟ ਦਿਓ ਬਸ।
ਨਾ ਕੱਦੂ ਬਣਾਇਆ ਕਰੋ, ਮੂਡ।
ਵੇ ਭਰਾਵਾ, ਹੁਣ ਅੱਜ ਕੋਈ ਹੁਣ ਹੈ ਨਹੀਂ ਸੀ, ਵੈਂਗਣੀ ਧਰਨੀ ਸੀ ਤੇ ਆਲੂ ਖਤਮ ਸੀਗੇ, ਫਿਰ ਹੁਣ ਆਲੂ ਲਿਆਏ ਆਂਦੇ ਆ ਤੇ ਫਿਰ ਕੱਲ ਨੂੰ ਧਰ ਲਾਂਗੇ। ਕਿੰਨੇ ਦਿਨ ਹੋ ਗਏ ਹੁਣ ਤਾਂ ਆਲੂ ਮਟਰ ਕਦੇ ਕੁਛ ਕਦੇ ਕੁਛ, ਵਿੱਚੋਂ ਸਾਗ ਬਣ ਗਿਆ, ਗਾਜਰਾਂ ਬਣ ਗਈਆਂ।
ਮੁਝੇ ਸਵਾਦ ਲੱਗੀ ਮਹਾਨ ਕੱਦੂ।
ਕਿਵੇਂ ਮੂੰਹ ਕਰਦਾ ਉਹ। ਚੱਲ ਚੱਲ, ਪੈਰ ਧੋ ਲਾ। ਗਰਮ ਪਾਣੀ ਹੋਰ ਪਾਉਣੀ ਆ, ਹਾਂ ਡੋਲ ਦੇ।
ਨਹੀਂ, ਸਹੀ ਹੈ, ਇੰਨਾ ਗੰਦਾ ਨਹੀਂ ਸੀਗਾ, ਥੋੜੇ ਸੀ।
ਅੱਛਾ, ਲਓ ਵੀ
ਮੈਂ ਲਾ ਕੇ ਲੈ ਕੇ ਚੱਲੀ ਗਈ ਅੰਦਰ।
ਆਪਣੀ ਬਣ ਗਈ ਖੀਰ, ਰੈਡੀ ਹੋ ਗਈ।
ਦੇਖੋ ਇੱਧਰ।
ਅੱਜ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ, ਸਿੰਪਲ ਬਣਾਈ ਜਾਵਾਂ।
ਹੂੰ
ਕਈ ਜਦੋਂ ਮਾਂ ਪਸ਼ੂ ਸੂੰਦੇ ਉਦੋਂ ਵੀ ਖੀਰ ਪਾ ਕੇ ਆਉਂਦੇ, ਜਿਵੇਂ ਸ਼ੇਖ ਪੱਤੇ ਜਾਂ ਕਿਤੇ ਵੀ ਹਨਾ। ਆਪਾਂ ਉੱਥੇ ਕਦੇ ਖੀਰ ਐਵੇਂ ਨਹੀਂ ਆਪਾਂ ਪਾਉਂਦੇ ਹੀ ਨਹੀਂ, ਆਪਾਂ ਨਹੀਂ ਕਦੇ ਪਾਈ।
ਹੂੰ
ਸੋ ਆਪਾਂ ਤਾਂ ਘਰੇ ਬਣਾ ਕੇ ਖਾ ਲਈ, ਅਸੀਂ ਤਾਂ ਘਰੇ ਬਣਾ ਕੇ ਖਾ ਲਈ ਸੀ। ਲਓ ਜੀ, ਖੀਰ ਆਪਾਂ ਹੁਣ ਅੰਦਰ ਲੈ ਕੇ ਚੱਲਦੇ ਤੇ ਸਾਰਿਆਂ ਨੂੰ ਦੇ ਦਿੰਨੇ ਆ।
ਕਿੱਧਰ ਭੱਜ ਗਈ ਆ
ਲੈ, ਵੱਛੀ ਬਾਹਰ ਹੋਣੀ ਆ, ਵੱਛੀ ਤੋਂ ਬਿਨਾਂ ਨਹੀਂ ਇਹਨੇ ਜਾਣਾ।
ਬੱਚੀ?
ਗਾਂ ਨੂੰ ਬਾਈ ਅੰਦਰ ਬੰਨਣ ਲੱਗੇ ਸੀ ਤੇ ਉਹ ਭੱਜ ਗਈ, ਉਹ ਵੱਛੀ ਤੋਂ ਬਿਨਾਂ ਉਹਨੇ ਅੰਦਰ ਨਹੀਂ ਜਾਣਾ।
ਪਹਿਲਾਂ ਬੰਨੋ ਨਾ ਅੰਦਰ।
ਲਓ ਵੀ, ਆਪਣੇ ਵਲੌਗ the and ਵੀ ਅੱਜ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ ਦਾ। ਸੋ ਸਾਰੇ ਭੈਣ ਭਰਾ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।